ਦਾ ਸਭ ਤੋਂ ਵੱਡਾ ਫੇਲੂਅਰ ਕੀ ਕੀਤਾ? 3.5 ਸਾਲ 'ਚ ਕੋਈ ਪਰਫਾਰਮੈਂਸ ਨਹੀਂ, ਇਹ ਸਭ ਤੋਂ ਵੱਡਾ ਮੁੱਦਾ ਹੈ।
ਸਾਬਕਾ ਮੰਤਰੀ ਕਹਿੰਦੇ ਨੇ ਕਿ ਲੁਧਿਆਣਾ ਦਾ ਅਗਰ ਵਿਕਾਸ ਹੋਇਆ ਤਾਂ ਕਾਂਗਰਸ ਦੇ ਰਾਜ ਦੇ ਵਿੱਚ ਹੋਇਆ, ਵੱਡੇ ਵੱਡੇ ਦਾਅਵੇ ਉਹਨਾਂ ਵੱਲੋਂ ਕੀਤੇ ਜਾ ਰਹੇ ਆ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਕਿਸ ਤਰ੍ਹਾਂ ਦੇਖਦੇ ਹੋ?
ਮੈਂ ਕੀ ਕਹਿਣਾ, ਤੁਸੀਂ ਲੁਧਿਆਣੇ ਦੇ ਹੀ ਹੋ। ਜੈ ਸ਼੍ਰੀ ਰਾਮ।
ਇੱਕ ਮਿੰਟ, ਇੱਕ ਮਿੰਟ। ਲੁਧਿਆਣਾ ਪੱਛਮੀ ਜਿਮਨੀ ਚੋਣ ਦਾ ਅਖਾੜਾ ਲਗਾਤਾਰ ਭਖਦਾ ਹੋਇਆ ਨਜ਼ਰ ਆ ਰਿਹਾ ਤੇ ਅੱਜ ਨੋਮੀਨੇਸ਼ਨ ਦੀ ਆਖਰਲੀ ਤਰੀਕ ਹੈ ਤੇ BJP ਉਮੀਦਵਾਰ ਜੀਵਨ ਗੁਪਤਾ ਟਿਕਟ ਮਿਲਣ ਤੋਂ ਬਾਅਦ ਅੱਜ ਆਪਣੀ ਨੋਮੀਨੇਸ਼ਨ ਭਰਨਗੇ। ਪਰ ਨੋਮੀਨੇਸ਼ਨ ਭਰਨ ਤੋਂ ਪਹਿਲਾਂ ਵੱਖ-ਵੱਖ ਗੁਰਦੁਆਰਾ ਅਤੇ ਮੰਦਿਰ ਦੇ ਵਿੱਚ ਨਤਮਸਤਕ ਹੋਣ ਵਾਸਤੇ ਪਹੁੰਚੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਸ਼੍ਰੀ ਦੁਰਗਾ ਮਾਤਾ ਮੰਦਿਰ ਦੇ ਵਿੱਚ ਨਤਮਸਤਕ ਹੋਣ ਵਾਸਤੇ ਜੀਵਨ ਗੁਪਤਾ ਜੀ ਪਹੁੰਚੇ ਨੇ। ਗੱਲਬਾਤ ਕਰ ਲੈਂਦੇ ਹਾਂ। ਸਰ, ਕਿਸ ਤਰ੍ਹਾਂ ਦੇਖਦੇ ਹੋ ਨੋਮੀਨੇਸ਼ਨ ਦੀ ਅੱਜ ਆਖਰਲੀ ਤਰੀਕ, BJP ਵੱਲੋਂ ਬੇਸ਼ੱਕ ਲੇਟ ਘੋਸ਼ਣਾ ਕੀਤੀ ਗਈ ਹੈ, ਕਿਸ ਤਰ੍ਹਾਂ ਰੂਪਰੇਖਾ ਰਹੇਗੀ?
ਨਹੀਂ, ਅਸੀਂ ਲੇਟ ਨਹੀਂ ਹੈਗੇ, ਅੱਜ ਲਾਸਟ ਡੇਟ ਹੈ, ਅੱਜ ਨਾਮਜ਼ਦਗੀ ਹੋ ਜਾਣੀ ਹੈ, ਪੇਪਰ ਫਾਈਲ ਕਰੂੰਗਾ। ਔਰ ਪਿਛਲੇ 2 ਦਿਨ 'ਚ ਜਿੰਨਾ ਪਿਆਰ ਸਤਿਕਾਰ ਇਸ ਵਿਧਾਨ ਸਭਾ ਦੇ ਹਲਕੇ ਦੀ ਜਨਤਾ ਦਾ ਮਿਲਿਆ ਹੈ, ਉਹਨੂੰ ਮੈਂ ਸ਼ਬਦਾਂ 'ਚ ਨਹੀਂ ਬਿਆਨ ਕਰ ਸਕਦਾ।
ਕੀ ਕੀ ਮੁੱਦੇ ਕੀ ਰਹਿਣਗੇ? ਹੁਣ ਲਗਾਤਾਰ ਲੋਕਾਂ ਦੇ ਵਿੱਚ ਘਰ ਵਿਚਰ ਰਹੇ ਹੋ, ਪਿਛਲੇ 2 ਦਿਨ ਤੋਂ ਕਹਿ ਰਹੇ ਹੋ, ਲੋਕ ਸਮਰਥਨ ਵੀ ਦੇ ਰਹੇ ਨੇ, ਕਿਹੜੇ ਐਸੇ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਇਸ ਵਾਰ ਜਨਤਾ ਦੇ ਵਿੱਚ ਘਰ ਜਾਓਗੇ?
ਨਹੀਂ, ਮੁੱਦਾ ਤਾਂ ਸਭ ਤੋਂ ਬੜਾ ਇਹ ਹੈ ਕਿ ਪੰਜਾਬ ਸਰਕਾਰ ਦਾ ਸਭ ਤੋਂ ਵੱਡਾ ਫੇਲੂਅਰ ਕੀ ਕੀਤਾ? 3.5 ਸਾਲ 'ਚ ਕੋਈ ਪਰਫਾਰਮੈਂਸ ਨਹੀਂ, ਇਹ ਸਭ ਤੋਂ ਵੱਡਾ ਮੁੱਦਾ ਹੈ। ਫਿਰ ਦੂਸਰਾ, ਜਿਹੜੀ ਕਾਂਗਰਸ ਲੜ ਰਹੀ ਹੈ ਤੇ ਉਹਨਾਂ ਨੂੰ ਤਾਂ ਬੜੀਆਂ ਉਚਾਈਆਂ ਤੇ ਪਹੁੰਚਾਇਆ, ਉਹਦੇ ਕੈਂਡੀਡੇਟ ਨੂੰ ਬੜੀਆਂ ਉਚਾਈਆਂ ਤੇ ਪਹੁੰਚਾਇਆ, ਉਹਨਾਂ ਨੇ ਕੀ ਡਿਲੀਵਰ ਕੀਤਾ? ਅਸੀਂ ਤਾਂ ਦੇਖੋ, ਅਸੀਂ ਤਾਂ ਇੰਨੀ ਗੱਲ ਕਹਿ ਸਕਦੇ ਹਾਂ, ਮੈਂ ਮੰਦਿਰ 'ਚ ਖੜ੍ਹਾ ਹਾਂ, ਇਹ ਐਲੀਵੇਟਰ ਰੋਡ ਬਣੀ ਹੈ ਫਿਰੋਜ਼ਪੁਰ ਰੋਡ ਦੀ, ਕੋਈ ਮੰਗਣ ਨਹੀਂ ਗਿਆ, ਨਾ ਕਾਂਗਰਸ ਨੇ ਮੰਗੀ ਸੀ, ਨਾ ਜਿਹੜੇ ਹੁਣ ਸਟੈਂਪਾਂ ਲਗਾਉਂਦੇ ਫਿਰਦੇ ਨੇ MP ਸਾਹਿਬ, 3 ਸਾਲ ਵੜੇ ਨਹੀਂ ਲੁਧਿਆਣੇ 'ਚ, ਤੇ ਹੁਣ 3 ਸਾਲ ਬਾਅਦ ਉਹ ਇਹ ਕਹਿ ਰਹੇ ਨੇ ਕਿ ਜੀ ਮੈਂ ਆਹ ਕਰਾਤਾ, ਮੈਂ ਉਹ ਕਰਾਤਾ। ਮੈਨੂੰ ਕੋਈ ਚਿੱਠੀ ਦਿਖਾ ਦੇਣ ਵੀ ਉਹਨਾਂ ਨੇ ਲਿਖੀ ਹੋਈ ਐਲੀਵੇਟਰ ਰੋਡ ਲੈਣ ਲਈ। ਇੱਕ
ਉਹ ਤਾਂ ਕਈ ਕਈ ਜਿਹੜਾ ਫੋਟੋਆਂ ਤੇ ਚਿੱਠੀਆਂ ਗਡਕਰੀ ਸਾਹਿਬ ਦੇ ਨਾਲ ਲਿਖਦੇ ਹੋਏ ਜਾਂ ਫੋਟੋਆਂ।
ਫੋਟੋਆਂ ਤਾਂ ਦੇਖੋ, ਉਹ ਮੈਂਬਰ ਆਫ ਪਾਰਲੀਮੈਂਟ ਸੀ, ਸਾਡੀ ਲੀਡਰਸ਼ਿਪ ਬੜੀ ਦਲੇਰ ਹੈ, ਉਹ ਹਰ ਚਾਹੇ ਉਹ ਕਿਸੇ ਵਿਰੋਧੀ ਧਿਰ ਦੇ ਵੀ MP ਹੋਣ, ਉਹਨਾਂ ਨੂੰ ਸਵੀਕਾਰਦੀ ਹੈ, ਕਿ ਕੋਈ ਵੀ ਨੇਤਾ ਹੋਵੇ ਉਹਨਾਂ ਨੂੰ ਸਵੀਕਾਰਦੀ ਹੈ। ਉਹਨਾਂ ਨਾਲ ਫੋਟੋਆਂ ਪਾ ਕੇ ਅਖਬਾਰਾਂ 'ਚ ਇਹ ਕਹਿ ਦੇਣਾ ਕਿ ਜੀ ਮੈਂ ਇਹ ਕਰਾਇਆ, ਮੈਂ ਕਹਿ ਥੋੜ੍ਹੀ ਹੁੰਦਾ, ਉਹ ਸਭ ਨੂੰ ਮਿਲਦੇ ਨੇ ਜੀ।
ਤਾਂ ਤੁਹਾਨੂੰ ਲੱਗਦਾ ਕਿ ਉਹਨਾਂ ਵੱਲੋਂ ਕੋਈ ਵੀ ਕੰਮ ਨਹੀਂ ਕਰਵਾਇਆ ਗਿਆ?
ਨਹੀਂ, ਮੈਨੂੰ ਕੋਈ ਚਿੱਠੀ ਦਿਖਾਣ ਜਿਹੜੀ ਲਿਖੀ ਹੋਵੇ ਉਹਨਾਂ ਨੇ, ਜਿਹੜਾ ਚਿੱਠੀ ਕੋਈ ਉਹਨਾਂ ਨੇ ਇਸ ਐਲੀਵੇਟਰ ਰੋਡ ਦੇ ਬਣਾਉਣ ਵਾਸਤੇ ਇਸ ਤੋਂ ਪਹਿਲਾਂ ਕੋਈ ਲਿਖੀ ਹੋਵੇ, ਬਾਅਦ 'ਚ ਇੱਕ ਮਿੰਟ ਮੇਰੀ ਗੱਲ ਪੂਰੀ ਹੋਣੀ, ਜਿਹੜੀ ਬਣਦੀ ਹੈ, ਬਣਦੀ ਨੂੰ ਚਿੱਠੀ ਲਿਖ ਦੇਣੀ ਵੀ ਜਲਦੀ ਪੂਰੀ ਕਰੋ, ਉਹ ਤਾਂ ਟਾਈਮ ਸਿਰ ਪੂਰਾ ਹੋਇਆ ਪ੍ਰੋਜੈਕਟ।
ਪਰ ਉਹ ਤਾਂ ਕਈ ਕਈ ਦਾਅਵੇ।
ਕੋਈ ਬਣਦੀ ਨੂੰ ਲਿਖ ਦੇਣਾ ਕਿ ਇਹਨੂੰ ਜਲਦੀ ਪੂਰਾ ਕਰੋ, ਤਾਂ ਬਣ ਰਿਹਾ ਬਣਦੀ ਨੂੰ ਉਹ ਜੋ ਇਸ ਐਲੀਵੇਟਡ ਦਾ ਟਾਈਮ ਪੀਰੀਅਡ ਸੀ, ਉਸ ਟਾਈਮ ਪੀਰੀਅਡ ਦੇ ਅੰਦਰ ਇਹ ਐਲੀਵੇਟਡ ਰੋਡ ਪੂਰੀ ਹੋ ਗਈ।
ਪਰ 10 ਸਾਲ ਲੱਗ ਗਏ। ਸੋ 2016 ਦੇ ਵਿੱਚ ਇਹਦੀ ਇਨੋਗ੍ਰੇਸ਼ਨ ਹੋਈ ਸੀ, 2024 ਜਾ ਕੇ ਪੂਰਾ ਹੋਇਆ, ਤਕਰੀਬਨ 9 ਸਾਲ ਦਾ ਸਮਾਂ ਲੱਗ ਗਿਆ।
ਨਹੀਂ ਦੇਖੋ, ਨਹੀਂ, ਦੇਖੋ, ਇਹ ਜਦੋਂ ਸ਼ੁਰੂ ਹੋਇਆ ਸੀ ਉਸ ਤੋਂ 2.5 ਸਾਲ ਦੇ ਅੰਦਰ ਅੰਦਰ ਪੂਰੀ ਹੋਈ ਹੈ।
ਤੁਹਾਨੂੰ ਲੱਗਦਾ ਕਿ ਸਹੀ ਸਮੇਂ ਤੇ ਪੂਰੀ ਹੋਈ ਹੈ?
ਜਦੋਂ ਸ਼ੁਰੂ ਹੋਇਆ ਪ੍ਰੋਜੈਕਟ ਲੇਟ ਸ਼ੁਰੂ ਹੋਇਆ, ਕਈ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ, ਕਦੇ ਕੋਈ ਇਨਕਰੋਚਮੈਂਟ ਸੀਗੀਆਂ, ਉਹਨੂੰ ਥੋੜ੍ਹਾ ਠੀਕ ਕਰਨਾ ਸੀ, ਆਲੇ ਦੁਆਲੇ ਲੋਕਾਂ ਦੇ ਲੰਘਣ ਵਾਸਤੇ ਰਸਤਾ ਬਣਾਉਣਾ ਸੀ, ਸੜਕਾਂ ਖੁੱਲ੍ਹੀਆਂ ਕਰਨੀਆਂ ਸੀ। ਤੁਸੀਂ ਦੇਖਿਆ ਸਾਰਾ। ਦੇਖੋ, ਅਸੀਂ ਮੈਂ ਕਹਿੰਦਾ ਰੱਬ ਲੱਗਦੀ ਗੱਲ ਕਰੋ ਤੁਸੀਂ, ਉਹ ਜਦੋਂ ਸ਼ੁਰੂ ਹੋਈ ਹੈ, ਫਿਰ 2.5 ਸਾਲ ਚ ਪੂਰੀ ਹੋ ਗਈ।
ਕਾਂਗਰਸ ਦੇ ਸਾਬਕਾ ਮੰਤਰੀ ਕਹਿੰਦੇ ਨੇ ਕਿ ਲੁਧਿਆਣਾ ਦਾ ਅਗਰ ਵਿਕਾਸ ਹੋਇਆ ਤਾਂ ਕਾਂਗਰਸ ਦੇ ਰਾਜ ਦੇ ਵਿੱਚ ਹੋਇਆ, ਵੱਡੇ ਵੱਡੇ ਦਾਅਵੇ ਉਹਨਾਂ ਵੱਲੋਂ ਕੀਤੇ ਜਾ ਰਹੇ ਨੇ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਕਿਸ ਤਰ੍ਹਾਂ ਦੇਖਦੇ ਹੋ?
ਮੈਂ ਕੀ ਕਹਿਣਾ, ਤੁਸੀਂ ਤਾਂ ਲੁਧਿਆਣੇ ਦੇ ਹੀ ਹੋ। ਜੈ ਸ਼੍ਰੀ ਰਾਮ।
ਇੱਕ ਮਿੰਟ, ਇੱਕ ਮਿੰਟ।
ਜੀ ਜੀ ਜੀ।
ਤੇ ਇੱਕ ਲਾਸਟ ਸਵਾਲ ਹੈ, ਇੱਕ ਚਰਚਾ ਜੀ ਚੱਲਦੀ ਹੋਈ ਨਜ਼ਰ ਆ ਰਹੀ ਹੈ, ਕਹਿੰਦੇ ਨੇ ਕਿ ਕੇਜਰੀਵਾਲ ਨੂੰ ਰੋਕਣ ਵਾਸਤੇ BJP ਅਤੇ ਕਾਂਗਰਸ ਦਾ ਅੰਦਰ ਖਾਤੇ ਸਮਝੌਤਾ।
BJP ਜਿੱਤ ਰਹੀ ਹੈ। ਇਹ ਕਾਂਗਰਸ ਵੀ ਭੁਲੇਖਾ ਕੱਢ ਦੇਵੇ, ਇਹ ਝਾੜੂ ਵਾਲੇ ਵੀ ਭੁਲੇਖਾ ਕੱਢ ਦੇਣ। BJP ਨੂੰ ਪਹਿਲਾਂ 15,000 ਵੋਟ ਜ਼ਿਆਦਾ ਪਈ ਸੀ, 45,000 ਟੋਟਲ ਪਈ ਸੀ, ਔਰ ਜੋ ਪੋਲਿੰਗ ਰੇਸ਼ੋ ਰਹੇਗੀ ਹੁਣ ਵੀ ਇੰਨੀ ਵੋਟ ਪੈਣ ਵਾਲੀ ਹੈ।
45 ਕਹਿੰਦੇ ਉਹ ਐਮਪੀ ਇਲੈਕਸ਼ਨ ਸੀ, ਮੋਦੀ ਦੇ ਨਾਮ ਨੂੰ ਵੋਟ ਪਈ ਸੀ, ਸੈਂਟਰ
ਤੇ ਮੋਦੀ ਜੀ ਕੌਣ ਹੈ? ਉਹ ਵੀ ਤਾਂ ਇਸੇ ਪਾਰਟੀ ਬਈ ਹੁਣ।
ਦੀ ਇਲੈਕਸ਼ਨ ਸੀ, ਸੈਂਟਰ ਦੇ ਵਾਸਤੇ ਪੰਜਾਬ ਦੇ ਮੁੱਦੇ ਹੋਰ ਨੇ ਪੰਜਾਬ।
ਤੇ ਮੈਨੂੰ ਮੋਦੀ ਜੀ ਨੇ ਆਪਣਾ ਨੁਮਾਇੰਦਾ ਬਣਾ ਕੇ ਭੇਜਿਆ, ਮੈਂ ਉਸੇ ਪਾਰਟੀ ਦਾ ਨੁਮਾਇੰਦਾ। ਜਿਹੜੀ ਪਾਰਟੀ ਮੋਦੀ ਜੀ ਦੇ ਜਿਸ ਪ੍ਰਧਾਨ ਮੰਤਰੀ ਹੈ, ਉਹਨਾਂ ਨੇ ਨੁਮਾਇੰਦਾ ਬਣਾ ਕੇ ਮੈਨੂੰ ਭੇਜਿਆ, ਤੇ ਮੋਦੀ ਜੀ ਦੇ ਆਸ਼ੀਰਵਾਦ ਨਾਲ ਹੀ ਅਸੀਂ ਅੱਗੇ ਵਧ ਰਹੇ ਹਾਂ, ਔਰ ਮੋਦੀ ਜੀ ਦੇ ਆਸ਼ੀਰਵਾਦ ਨਾਲ ਹੀ ਪੰਜਾਬ ਠੀਕ ਕਰਨਾ, ਇਹ ਵੀ ਤੁਹਾਨੂੰ ਕਹਿ ਰਿਹਾ ਮੈਂ। ਪੰਜਾਬ ਦੇ ਅੰਦਰ 2027 ਚ ਜਿਹੜੀ ਸਰਕਾਰ ਭਾਜਪਾ ਦੀ ਬਣਨ ਵਾਲੀ ਹੈ, ਉਹਦਾ ਨੀਂਹ ਪੱਥਰ ਇਹ 2025 ਦੀ ਜਿਮਨੀ ਚੋਣ ਰੱਖੇਗੀ। ਮੈਂ ਦੱਸ ਰਿਹਾ ਤੁਹਾਨੂੰ।
ਜੀ ਬਿਲਕੁਲ, ਇਹ ਸੀਗੇ ਜੀਵਨ ਗੁਪਤਾ, ਜਿਹੜੇ ਵਿਰੋਧੀਆਂ ਨੂੰ ਜਿੱਥੇ ਤਿੱਖੇ ਨਿਸ਼ਾਨੇ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ, ਉੱਥੇ ਹੀ BJP ਦੀ ਜਿੱਤ ਦਾ ਵੱਡਾ ਦਾਅਵਾ ਵੀ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਢੱਲ, Punjab Tak, ਲੁਧਿਆਣਾ।